ਫਿਰ ਕਹਿੰਦੇ ਨੇ ਟੋਡਰਮਲ ਘਰ ਆਇਆ, ਉਹਨੂੰ ਕਿਸੇ ਦੱਸਿਆ ਵੀ ਸਾਹਿਬਜ਼ਾਦੇ ਗ੍ਰਿਫਤਾਰ ਨੇ, ਮਾਂ ਜੀ ਗ੍ਰਿਫਤਾਰ ਨੇ। ਉਹ ਵਾਹੋ ਦਾਈ ਦੌੜਦਾ ਆਇਆ ਕਿ ਜਿੰਨਾ ਮਰਜ਼ੀ ਪੈਸਾ ਲੱਗੇ, ਜੋ ਮਰਜ਼ੀ ਲੱਗੇ, ਹਾਕਮ ਲਾਲਚੀ ਹੈ। ਜਦੋਂ ਕਹਿੰਦੇ ਭੀੜ 'ਚ ਅਗਾਂਹ ਲੰਘਿਆ, ਦੁੱਖ ਦੋਨੋਂ ਸਾਹਿਬਜ਼ਾਦੇ ਖੂਨ ਨਾਲ ਲੱਥ-ਪੱਥ ਸਨ। ਇਤਿਹਾਸ ਕਹਿੰਦਾ ਉਹ ਮਾਤਾ ਜੀ ਕੋਲ ਗਿਆ, ਭਾਵੇਂ ਕਹਿੰਦੇ ਕੋਈ ਸਿਪਾਹੀ ਗਿਆ, ਉਹ ਗਿਆ, ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ, ਉਹਨੇ ਮਾਂ ਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ ਮਾਤਾ ਜੀ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ। ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪੁਰਾਣਾ ਦੀ ਕੋਈ ਅਭਿਆਸੀ ਵੀ ਸਨ, ਪਰ ਸਾਡੀ ਤਵਾਰੀਖ ਕਹਿੰਦੀ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ। ਹੁਣ ਸਾਹਿਬਜ਼ਾਦਿਆਂ ਦੇ ਸਰੀਰ ਤੁਹਾਡੇ ਇੱਥੇ ਹੰਸਲਾ ਨਦੀ ਸੀ ਨਾ, ਹੰਸਲਾ ਨਦੀ, ਉਸ ਨਦੀ ਦੇ ਕਿਨਾਰੇ ਸੱਟੇ ਗਏ। ਇਸ ਕਰਕੇ ਕਿ ਸਾਰੀ ਰਾਤ ਸਰੀਰ ਬਾਹਰ ਰਹਿਣ, ਲੋਕਾਂ ਨੂੰ ਪਤਾ ਲੱਗ ਜਾਏ ਇਹਨੂੰ ਜੰਗਲੀ ਜਾਨਵਰ ਤੇ ਮਾਸ ਖੋਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਸ ਨੋਚ ਕੇ ਜਾਣ। ਮਾਤਾ ਜੀ ਉੱਤੇ ਉੱਥੇ ਸ਼ਹੀਦ ਹੋਏ ਬੁਰਜ 'ਚ, ਸਾਹਿਬਜ਼ਾਦਿਆਂ ਦੇ ਸਰੀਰ ਵੱਖਰੇ ਸਨ ਜੀ। ਟੋਡਰ ਮੱਲ ਪਰੇਸ਼ਾਨ ਬਹੁਤ ਹੋ ਗਿਆ। ਉਹ ਮੋਤੀ ਰਾਮ ਮਹਿਰਾ ਜੀ ਨੂੰ ਮਿਲਿਆ, ਕਿਹਾ ਜਾਂਦਾ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ। ਇੱਕ ਸਵਾਲ ਉੱਠਦਾ, ਉਹਦੇ ਬਾਗ ਸਨ, ਟੋਡਰ ਮੱਲ ਨੇ ਆਪਣੇ ਬਾਗਾਂ 'ਚ ਕਿਉਂ ਨਾ ਸੰਸਕਾਰ ਕਰ ਦਿੱਤਾ? ਉਹਨੇ ਇਜਾਜ਼ਤ ਮੰਗੀ ਮੈਨੂੰ ਸੰਸਕਾਰ ਕਰਨ ਦਿੱਤਾ ਜਾਏ। ਵਜ਼ੀਰ ਖਾਨ ਨੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ। ਉਹ ਸਰਹੰਦ ਵਿੱਚ ਸੀ। ਆ ਅੱਤੇ ਵਾਲੀ ਵੱਖਰਾ ਸੀ, ਪਿੰਡ ਵਾਲਿਆਂ ਨੂੰ ਪਤਾ ਹੋਣਾ, ਚੌਧਰੀ ਅੱਤੇ ਥਾਂ। ਉਹਨੇ ਕਿਹਾ ਨਹੀਂ ਹੋ ਸਕਦਾ। ਉਹਨੇ ਫਿਰ ਜ਼ੋਰ ਪਾਇਆ, ਸਿਫਾਰਸ਼ ਮੰਗ, ਮੈਂ ਸੰਸਕਾਰ ਕਰਨਾ ਚਾਹਨਾ, ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ। ਉਹਨੇ ਕਿਹਾ ਜੇ ਤੂੰ ਕਰਨਾ ਹੈ ਪਹਿਲਾਂ ਨਿਸ਼ਾਨਦੇਹੀ ਕਰਕੇ ਆ, ਤੈਨੂੰ ਥਾਂ ਕਿੰਨੀ ਚਾਹੀਦੀ ਇੱਥੋਂ ਬਾਹਰ। ਫਿਰ ਕਿਹਾ ਜਾਂਦਾ ਉਹ ਚੌਧਰੀ ਅੱਤੇ ਕੋਲ ਆਇਆ, ਅੱਤੇ ਵਾਲੀ, ਉਹਨੇ ਆ ਕੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮੁਖੋ, ਇੱਥੇ ਨਿਸ਼ਾਨ ਲਾ ਕੇ ਗਿਆ ਵੀ ਇੰਨੀ ਥਾਂ 'ਚ ਮੈਂ ਚਿਖਾ ਚਿੰਨ ਲਵਾਂਗਾ। ਇੱਥੇ ਨਿਸ਼ਾਨ ਲਾਇਆ। ਉਹਨੇ ਕਿਹਾ ਜਿੱਥੇ ਨਿਸ਼ਾਨ ਲਾ ਕੇ ਆਏ ਸਾਰੀ ਧਰਤੀ ਸੋਨੇ ਦੀਆਂ ਮੋਹਰਾਂ ਨਾਲ ਤੈਨੂੰ ਖਰੀਦਣੀ ਪਏਗੀ। ਕਿੰਨੀਆਂ ਲੱਗ ਸਕਦੀਆਂ ਨੇ? ਇਤਿਹਾਸ ਕਹਿੰਦਾ ਜੋ ਕੁਝ ਉਹਦੇ ਘਰ ਸੀ ਟੋਡਰਮਲ ਦੇ, ਹੀਰੇ ਮੋਤੀ ਜੋ ਕੁਝ ਉਹਦੇ ਕੋਲ ਸੀ, ਇੱਕ ਟੋਡਰਮਲ, ਇੱਕ ਉਹਦਾ ਛੋਟਾ ਭਰਾ ਸੀ ਨਾਗਰਮਲ, ਟੋਡਰਮਲ ਦਾ ਭਰਾ ਸੀ ਨਾਗਰਮਲ, ਉਹ ਦੋਨੋਂ ਆਏ। ਉਹਨਾਂ ਕਿਹਾ ਹਾਂ, ਉਹ ਕਹਿੰਦੇ ਨੇ ਜਿਹੜਾ ਸੋਨਾ ਹੀਰੇ ਸਨ ਉਹ ਵੀ ਵੇਚ ਕੇ ਮੋਹਰਾਂ ਲੈ ਜਾਂਦੀਆਂ। ਇੱਥੇ ਵਜ਼ੀਰ ਖਾਂ ਆਇਆ ਜੀ, ਯਾਦ ਰੱਖਿਓ ਭਾਵੇਂ ਥਾਂ ਅੱਤੇ ਵਾਲੇ ਦੀ ਹੈ ਪਰ ਇਹ ਸੂਬਾ ਤੇ ਸਰਹੰਦ ਹੈ ਨਾ, ਪੈਸੇ ਉਹਨੇ ਲੈਣੇ ਨੇ। ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮੁਖੋ, ਇੱਥੇ ਉਹ ਮੂੜਾ ਡਾਹ ਕੇ ਬੈਠਾ ਸੀ, ਸੰਦਲੀ ਡਾਹ ਕੇ। ਚਲੋ ਅਸੀਂ ਕੁਰਸੀ ਅੱਜ ਕੱਲ੍ਹ ਕਹਿੰਦੇ ਸ਼ਬਦ ਤਾਂ ਫਾਰਸੀ ਦਾ ਸੰਦਲੀ ਦਾ ਅਰਥ ਕੁਰਸੀ। ਇੱਥੇ ਫਿਰ ਟੋਡਰਮਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ। ਵਜ਼ੀਰ ਪਰ ਸਰੀਰ ਨਹੀਂ ਆਏ, ਸਰੀਰ ਉੱਥੇ ਹੀ ਪਏ ਨੇ ਨਦੀ ਕੰਢੇ।
ਤੁਸੀਂ ਇੱਕ ਗੱਲ ਹਿਸਾਬ ਲਾ ਕੇ ਦੇਖੋ, ਉਹ ਸ਼ਰੀਰਾਂ ਕੋਲ ਜਾਣ ਨਹੀਂ ਦੇ ਰਹੇ। ਉੱਥੇ ਉਹਨੇ ਫਿਰ ਟੇਢੀਆਂ ਮੋਹਰਾਂ ਕਰਕੇ ਇੱਥੇ ਸਾਰੀ ਧਰਤੀ ਜਿੰਨੀ ਨਿਸ਼ਾਨਦੇਹੀ ਸੀ ਸਾਰੀ ਧਰਤੀ ਲਾ ਦਿੱਤੀ। ਉਦੋਂ ਬਾਅਦ ਸਾਰੀਆਂ ਮੋਹਰਾਂ ਇਕੱਠੀਆਂ ਥੈਲੇ 'ਚ ਪਾਈਆਂ, ਵਜ਼ੀਰ ਖਾਂ ਦੇ ਸਾਥੀ ਲੈ ਤੁਰੇ। ਇੱਥੇ ਫਿਰ ਇੱਕ ਸਿੱਖ ਸੀ ਭਾਈ ਜੋਧ ਸਿੰਘ, ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ, ਅਲੋਰਾ ਖਾਲਾ। ਯਾਦ ਰੱਖਿਓ ਗੁਰੂ ਕੀ ਸਾਖੀਆਂ 'ਚ ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ, ਪਰ ਜ਼ਿਆਦਾ ਉਹਨਾਂ ਦਾ ਜਿਹੜਾ ਜ਼ਿਕਰ ਹੈ ਚਮਕੌਰ ਦੀ ਗੜ੍ਹੀ ਦਾ ਹੈ। ਉੱਥੇ ਉਹ ਸੰਸਕਾਰ ਕਰਕੇ ਆਇਆ। ਬੀਬੀ ਸ਼ਰਨ ਕੌਰ ਤੋਂ ਬਾਅਦ ਉਹਨਾਂ ਸੰਸਕਾਰ ਕੀਤਾ। ਇੱਥੇ ਫਿਰ ਟੋਡਰਮਲ ਜਾਂਦਾ ਘਰ ਆਪਣੀ ਘਰਵਾਲੀ ਨੂੰ, ਉਧਰੋਂ ਮੋਤੀ ਰਾਮ ਮਹਿਰਾ ਦੀ ਮਾਂ ਤੇ ਉਹਦੀ ਪਤਨੀ, ਉਹਦੇ ਬੱਚੇ ਵੀ ਹੁੰਦੇ ਆ ਟੋਡਰਮਲ ਦੇ। ਉਹ ਫਿਰ ਸਤਿਗੁਰਾਂ ਦੀ ਮਾਤ ਜੀ ਨੂੰ ਤੇ ਸਾਹਿਬਜ਼ਾਦਿਆਂ ਦਾ ਸਰੀਰ ਇਕੱਠਾ ਕਰਦਾ ਹੈ। ਮਾਤਾ ਜੀ ਦਾ ਵੱਖਰਾ, ਉਹ ਵੱਖਰਾ। ਉਹ ਸਰੀਰ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ। ਮਾਤਾ ਜੀ ਦਾ ਇਸ਼ਨਾਨ ਟੋਡਰਮਲ ਦੀ ਘਰ ਵਾਲੀ ਨੇ ਤੇ ਮੋਤੀ ਰਾਮ ਮਹਿਰਾ ਦੀ ਮਾਂ ਨੇ ਕਰਾਇਆ ਸੀ। ਉਹਦੀ ਘਰ ਵਾਲੀ ਨੂੰ ਉਹਨਾਂ ਇਸ਼ਨਾਨ ਕਰਾਇਆ। ਸਾਹਿਬਜ਼ਾਦਿਆਂ ਦਾ ਇਸ਼ਨਾਨ ਭਾਈ ਟੋਡਰਮਲ ਜੀ, ਭਾਈ ਨਾਗਰਮਲ ਜੀ। ਇਹਦਾ ਮਤਲਬ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਉਹ ਬਾਣੀ ਵੀ ਪੜ੍ਹਦਾ ਹੈ। ਦੋਨਾਂ ਭਰਾਵਾਂ ਨੇ ਤੇ ਮੋਤੀ ਰਾਮ ਜੀ ਨਾਲ ਲੱਗੇ ਆ। ਮੈਂ ਸੋਚਣਾ ਕਿਵੇਂ ਖੂਨ ਉਹਨਾਂ ਸਾਫ਼ ਕੀਤਾ ਹੋਵੇਗਾ, ਕਿਹੋ ਜਿਹੇ ਜ਼ਖਮ ਲੱਗੇ ਹੋਣਗੇ, ਕਿਹੋ ਜਿਹੇ ਪਿੰਡਾਂ ਉੱਤੇ ਲੌਂਸਾਂ ਪਈਆਂ ਹੋਣਗੀਆਂ। ਉੱਥੇ ਫਿਰ ਜਿਹੜਾ ਵਿਮਾਨ ਤਿਆਰ ਕੀਤਾ ਗਿਆ ਇੱਕੋ ਕੀਤਾ ਗਿਆ। ਉਹਨੇ ਵੱਡਾ ਵਿਮਾਨ ਤਿਆਰ ਕੀਤਾ ਜੀ। ਇੱਥੇ ਆਪਣੇ ਸੇਵਾਦਾਰ ਕੋ ਨੌਕਰ ਕਿਉਂ, ਉਹਦੇ ਕੋਈ ਨੌਕਰ ਟੋਡਰਮਲ ਦਾ ਉਹਦੇ ਤੋਂ ਆਗਿਆ ਤੋਂ ਬਾਹਰ ਨਹੀਂ ਗਿਆ। ਉਹਨੇ ਫਿਰ ਕਿਹਾ ਪਤਾ ਕਰੋ ਇਹ ਪਾਤਸ਼ਾਹ ਦੇ ਪੁੱਤਰ ਨੇ, ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ 'ਚ ਕਰਾਂਗਾ। ਇਹ ਮਾਂ ਹੈ guru gobind singh ji ਦੀ। ਉੱਥੇ ਫਿਰ ਜੀ ਇੱਥੇ ਚੰਦਨ ਦੀਆਂ ਲੱਕੜਾਂ, ਇੱਕ ਮਟਕਾ ਉਹ ਮਿੱਟੀ ਦਾ ਘਿਓ ਦਾ ਭਰ ਕੇ ਲਿਆਇਆ ਸੀ ਸਮਗਰੀ ਗੁਰਮੁਖੋ। ਉੱਥੇ ਫਿਰ ਬਿਬਾਨ ਜਦੋਂ ਤਿਆਰ ਕੀਤਾ ਮਾਤਾ ਜੀ ਤੇ ਸਾਹਿਬਜ਼ਾਦੇ, ਇੰਨੇ ਕੁ ਸਰੀਰ ਨੇ ਜੀ ਜਿਹੜੇ ਲੈ ਕੇ ਆਏ ਆ। ਸਰਹਿੰਦ ਕਿਉਂ ਫੜਕਾਈ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਨੇ? ਉਹਨਾਂ ਕਿਹਾ ਸੀ ਨਾ ਵੀ ਜ਼ੁਲਮ ਤਾਂ ਉਹਨੇ ਕਹਿੰਦਾ ਜ਼ੁਲਮ ਨਹੀਂ, ਇਹ ਵੇਖ ਕੇ ਚੁੱਪ ਕੀਤੇ ਰਹੇ, ਇਹਨਾਂ ਨੂੰ ਜੀਣ ਦਾ ਕੀ ਹੱਕ ਹੈ, ਇਹਨਾਂ 'ਚ ਕੋਈ ਬਾਹਰ ਨਾ ਨਿਕਲਿਆ। ਉੱਥੋਂ ਫਿਰ ਤੁਰਦੇ ਨੇ ਜੀ, ਸਤਨਾਮ ਵਾਹਿਗੁਰੂ ਕਹਿੰਦੇ, ਬਾਣੀ ਪੜ੍ਹਦੇ। ਜੋ ਮੈਨੂੰ ਪੂਰਾ ਯਕੀਨ ਹੈ ਵੀ ਉਹ ਗੁਰੂ ਨੂੰ ਪਿਆਰ ਕਰਨ ਵਾਲਾ ਜ਼ਰੂਰ ਬਾਣੀ ਪੜ੍ਹਦਾ ਹੈ। ਉਹ ਸਰੋਤ ਕਹਿੰਦਾ ਜੀ ਉਹ ਫਿਰ ਜੀ ਇੱਥੇ ਹੁੰਦੇ ਆ ਜਿੱਥੇ ਤੁਸੀਂ ਇਸ ਬੈਠੇ ਆ ਜੀ ਸਾਰੇ, ਆ ਚਾਦਰ ਵਿਛਾਈ ਹੋਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਸਰੂਪ ਦੇ ਥੱਲੇ। ਇੱਥੇ ਫਿਰ ਉਹ ਚਿਖਾ ਚ ਹੁੰਦਾ ਹੈ ਆਪਣੇ ਹੱਥਾਂ ਨਾਲ, ਚਲੋ ਥੱਲੇ ਲੱਕੜ ਲੱਗ ਜਾਂਦੀ ਹੈ, ਫਿਰ ਉਹ ਮਾਤਾ ਜੀ ਨੂੰ ਵਿਚਕਾਰ ਪਾਉਂਦਾ ਹੈ ਇੱਥੇ, ਕਿਉਂਕਿ ਆਪਾਂ ਇੱਥੇ ਬੈਠੇ ਮੈਨੂੰ ਤੇ ਲੱਗਦਾ ਜਿਵੇਂ ਮਾਂ ਜੀ ਨੇ ਕਿਹਾ ਹੋਵੇ ਇਮੋਸ਼ਨਲੀ ਤੁਸੀਂ ਮੇਰੇ ਕੋਲ ਬਹਿ ਕੇ ਸਿਫਤਾਂ ਕਰਿਆ ਕਰੋ। ਇੱਥੇ ਫਿਰ ਮਾਤਾ ਜੀ ਵਿੱਚ ਨੇ, ਸੱਜੇ ਪਾਸੇ ਬਾਬਾ ਫਤਿਹ ਸਿੰਘ ਜੀ ਨੇ, ਕਿਉਂਕਿ ਅਕਸਰ ਸੌਂਦਿਆਂ ਬਾਬਾ ਜੀ ਸੱਜੇ ਪਾਸੇ, ਦਾਦੀ ਦੇ ਸੱਜੇ ਪਾਸੇ ਪੈਂਦੇ ਸਨ, ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੇ। ਟੋਡਰਮਲ ਨੇ ਫਿਰ ਕੀਮਤੀ ਦੁਸ਼ਾਲਾ ਉਹਦੀ ਘਰ ਵਾਲੀ ਲੈ ਕੇ ਆਈ, ਉਹ ਉੱਤੇ ਪਾਇਆ, ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ, ਉਹਨੇ ਫਿਰ ਘਿਓ ਦਾ ਜਿਹੜਾ ਮੱਟ ਸੀ ਉਹ ਘਿਓ ਪਾਇਆ ਉੱਤੇ, ਜੋ ਸਮਗਰੀ ਜਲਣ ਵਾਸਤੇ ਪੂਜਾ ਨਾ ਨਾ ਲੈ ਕੇ ਤੁਰਿਓ, ਉਹ ਸਾਰੀ ਪਾ ਕੇ ਕਹਿੰਦੇ ਨੇ ਫਿਰ ਟੋਡਰ ਮੱਲ ਨੇ ਇਸ ਚਿਖਾ ਨੂੰ ਅਗਨ ਦਿਖਾਈ ਸੀ। ਟੋਡਰ ਮੱਲ ਇਹ ਜਦੋਂ ਚਿਖਾ ਪੂਰੀ ਲਾਂਬੂ ਲੱਗ ਗਿਆ, ਦੀਵਾਨ ਟੋਡਰ ਮੱਲ, ਨਾਗਰਮਲ, ਉਹਦਾ ਪਰਿਵਾਰ, ਮੋਤੀ ਰਾਮ ਮਹਿਰਾ, ਉਹਦਾ ਪਰਿਵਾਰ, ਜਿੱਥੇ ਤੁਸੀਂ ਬੈਠੇ ਹੋ ਇੱਥੇ ਚਿਖਾ ਪਨ ਲੱਗ ਪਈ। ਉਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ। ਪਰ ਇਤਿਹਾਸ ਕਹਿੰਦਾ ਟੋਡਰ ਮੱਲ ਦਾ ਕੜ ਪਾਟ ਗਿਆ ਸੀ ਇੱਥੇ, ਉਹ ਬਹੁਤ ਰੋਇਆ। ਫਿਰ ਇਹਨੂੰ ਫਿਰ ਬੇਨਤੀ ਨੂੰ ਬੈਰਾਗ 'ਚ ਲੈ ਕੇ ਤੁਰਿਓ। ਉਹ ਸੱਚੀ ਮੁੱਚੀ ਅੰਦਰੋਂ ਪਿਘਲ ਤੁਰਿਆ। ਪਰ ਮੈਂ ਫਿਰ ਵੀ ਕਹਿੰਦਾ, ਸੱਚੇ ਪਾਤਸ਼ਾਹ, ਇਹ ਕੈਸੀ ਖੇਡ, ਜਿੱਦਣ ਇਹ ਇਹਨਾਂ ਦਾ ਜਨਮ ਹੋਇਆ ਸੀ ਉਦਣ ਕਿੰਨੀਆਂ ਖੁਸ਼ੀਆਂ ਮਨਾਈਆਂ ਸਿੱਖਾਂ ਨੇ, ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ, ਗਿਣਤੀ ਦੇ 4-5 ਸਰੀਰ ਨੇ। ਉਹਨੇ ਭਾਈ ਸਾਹਿਬ ਕਹਿ ਰਹੇ ਸਨ, ਗੁਰਮੁਖੋ, ਇੱਥੋਂ ਫਿਰ ਜਿੰਨੀ ਦੇਰ ਤੱਕ ਅਗਨ ਬਲਦੀ ਰਹੀ, ਟੋਡਰ ਮੱਲ ਮੋਤੀ ਰਾਮ ਪਿੱਛੇ ਰਹੇ। ਫਿਰ ਕੀ ਹੋਇਆ? ਕੋਈ 15 ਕਹਿੰਦੇ ਨੇ, ਕੋਈ 14, ਪਰ ਮੈਂ ਤਰੀਕ ਨਹੀਂ ਲੈ ਰਿਹਾ ਇਸ ਕਰਕੇ। ਚਿਖਾ ਰਾਖ ਸਿਆਲ ਦੇ ਦਿਨ ਸਨ, ਠੰਡੀ ਹੋ ਗਈ। ਦੀਵਾਨ ਟੋਡਰ ਮੱਲ ਆਏ, ਉਹਨਾਂ ਨੇ ਫਿਰ ਇਸ ਵਿਭੂਤ ਨੂੰ ਇਕੱਠਿਆਂ ਕੀਤਾ। ਅਸਤੀਆਂ, ਫਿਰ ਬੇਨਤੀ ਮਾਤਾ ਜੀ ਦੀਆਂ ਤੇ ਸਾਹਿਬਜ਼ਾਦਿਆਂ ਦੇ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਅਸਤ ਪਛਾਣੀ ਜਾਣੇ ਸਨ, 7-9 ਸਾਲ ਦੀ ਕੀ ਹੁੰਦੀਆਂ ਅਸਤੀਆਂ ਜੀ। ਉਹ ਸਾਰੀਆਂ ਇਕੱਠੀਆਂ ਕਰਕੇ ਇੱਕ ਬਰਤਨ 'ਚ ਪਾਈਆਂ ਤੇ ਵਿਭੂਤ ਵੱਖਰੀ ਪਾ ਦਿੱਤੀ। ਵਿਭੂਤੀ ਜਿਹੜੀ ਹੈ ਉਹ ਭਾਈ ਜੋਧ ਸਿੰਘ ਲੈ ਕੇ ਇੱਥੋਂ ਅਲੋਰਖ ਨੂੰ ਤੁਰ ਪਿਆ, ਕਿਉਂਕਿ ਉਧਰ ਸਤਿਗੁਰੂ ਸਨ ਮਾਲ ਵਿੱਚ। ਉਹਦਾ ਮਤਲਬ ਸੀ ਮੈਂ ਗੁਰੂ ਸਾਹਿਬ ਨੂੰ ਮਿਲਾਂਗਾ ਤੇ ਦੱਸਾਂਗਾ। ਇਹ ਕਿਹਾ ਜਾਂਦਾ ਜਿਹੜੀਆਂ ਇਹ ਅਸਤੀਆਂ ਨੇ ਇਸ ਥਾਂ ਤੇ, ਫਿਰ ਦੀਵਾਨ ਟੋਡਰ ਮੱਲ ਨੇ ਥਾਂ ਹੀ ਖਰੀਦਿਆ ਨਾ, ਇਸ ਥਾਂ ਦੇ ਥਾਂ ਪੱਟ ਕੇ ਇੱਥੇ ਫਿਰ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਵਿਭੂਤੀ ਕੁਝ ਤੇ ਅਸਤੀਆਂ ਰੱਖ ਕੇ ਇਹਨੇ ਇਹਦੇ ਉੱਤੇ ਥੜਾ ਬਣਾ ਦਿੱਤਾ ਦੀਵਾਨ ਟੋਡਰ ਮੱਲ ਜੀ ਨੇ। ਫਿਰ ਜੀ ਇਹਦੇ ਬਾਰੇ ਕਿਹਾ ਜਾਂਦਾ ਹੈ, ਇਹਨੇ ਕੋਈ ਪਰਵਾਹ ਨਹੀਂ ਕੀਤੀ। ਇੱਥੇ ਫਿਰ ਆਉਂਦਾ ਹੁੰਦਾ ਸੀ, ਕਿੰਨਾ ਕਿੰਨਾ ਸਮਾਂ ਬੈਰਾਗ ਚ ਰੋਈ ਜਾਣਾ ਤੇ ਸਿਮਰਨ ਕਰਦਾ ਹੁੰਦਾ ਸੀ ਦੀਵਾਨ ਟੋਡਰ ਮੱਲ। ਮੈਂ ਆਪ ਨੂੰ ਬੇਨਤੀ ਕਰਾਂ, ਇੱਥੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਕੀ ਵਾਪਰਿਆ? ਕਿਉਂਕਿ ਇਸ ਬੈਰਾਗ ਤੋਂ ਬਾਅਦ ਕੀ ਨਿਕਲਿਆ? ਐਵੇਂ ਥੋੜਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਚਿਖਾ ਦੀ ਲਾਟ ਖਾਲੀ ਜਾਊਗੀ। ਮੈਂ ਇੱਕ ਦਿਨ ਕਿਹਾ ਸੀ, ਸੰਤ ਸਿਪਾਹੀ ਨੂੰ ਕਦੀ ਕੋਈ ਬੀਰ ਰਸ ਚ ਨਾ ਲਿਆਵੇ, ਜਿੱਦਣ ਬੀਰ ਰਸ ਚ ਆ ਗਿਆ ਸਦੀ ਲੱਗ ਜਾਂਦੀ ਉਹਨੂੰ ਠੰਡਿਆਂ ਕਰਨ ਵਾਸਤੇ। ਗੁਰੂ ਗੋਬਿੰਦ ਸਿੰਘ ਰਾਏ ਕੱਲੇ ਕੋਲ ਪਹੁੰਚ ਗਏ। ਚਲੋ ਉਧਰ ਬੇਨਤੀ ਕਰਾਂ, ਇਧਰੋਂ ਸੁਨੇਹਾ ਪਹੁੰਚ ਗਿਆ। ਮੈਂ ਇੱਕ ਹੋਰ ਪੜ੍ਹੀ ਗੱਲ ਵੀ ਆਲਮ ਖਾਂ ਨਿਹੰਗ ਖਾਂ ਦਾ ਪੁੱਤਰ ਗਿਆ ਰਾਏ ਕੱਲੇ ਕੋਲ। ਉਦੋਂ ਮੈਂ ਕਿਹਾ ਸੀ ਰਾਏ ਕੱਲੇ ਦੀ ਬੇਟੀ ਵੀ ਆਈ ਸੀ ਨਿਹੰਗ ਖਾਂ ਦੇ ਬੇਟੇ ਵੱਲ। ਉਹ ਫਿਰ ਗੁਰੂ ਗੋਬਿੰਦ ਸਿੰਘ ਉੱਥੇ ਜਾ ਕੇ ਮਿਲਿਆ। ਜਦੋਂ ਮਹਾਰਾਜ ਨੂੰ ਦੇਖਿਆ ਤੇ ਕਹਿੰਦਾ, ਮਹਾਰਾਜ ਮੈਂ ਆਨੰਦਪੁਰ ਵੀ ਦੇਖਿਆ, ਆਪਣੇ ਘਰ ਵੀ ਦੇਖਿਆ, ਅੱਜ ਵੀ ਦੇਖ ਰਿਹਾ, ਮੈਂ ਬਹੁਤ ਕੁਝ ਸੁਣ ਕੇ ਆਇਆ। ਸਤਿਗੁਰਾਂ ਨੇ ਮੁਸਕਰਾ ਕੇ ਕਿਹਾ, ਆਲਮ ਖਾਂ, ਰੱਬ ਦੀ ਰਜ਼ਾ ਅੱਗੇ ਸੀਸ ਝੁਕਾਉਣਾ ਚਾਹੀਦਾ। ਉਹ ਆਲਮ ਖਾਂ ਕਹਿੰਦਾ, ਜੀ ਮੈਨੂੰ ਪਤਾ ਲੱਗਾ ਕਿ ਮਾਤਾ ਜੀ ਤੇ ਸਾਹਿਬਜ਼ਾਦਿਆਂ ਨਾਲ ਕੁਝ ਵਾਪਰ ਗਿਆ ਹੈ। ਉੱਥੇ ਫਿਰ ਰਾਏ ਕੱਲੇ ਨੇ ਨੂਰੇ ਮਾਹੀ ਨੂੰ ਭੇਜਿਆ ਹੈ। ਪਹਿਲਾ ਸੁਨੇਹਾ ਆਲਮ ਖਾਂ ਦਿੰਦਾ ਹੈ ਵੀ ਇਹ ਮੈਂ ਸੁਣਿਆ ਜੀ ਵਾਪਰ ਗਿਆ, ਇਸ ਮੈਂ ਗ੍ਰੰਥਾਂ ਦਾ ਕੋਈ ਹਵਾਲਾ ਨਹੀਂ ਦੇ ਦਿਆ, ਪਰ ਆਪਣੇ ਕੋਲ ਹਰ ਇੱਕ ਸਰੋਤ ਹੈ।
ਫਿਰ ਨੂਰਾ ਮਾਹੀ ਆਉਂਦਾ ਹੈ, ਇੱਥੋਂ ਸਾਰੀ ਖਬਰ ਜਾ ਕੇ ਜੋ ਕੁਝ ਸੁਣਦਾ ਹੈ thanda burj ਤਸੀਹੇ guru gobind singh ji ਨੂੰ ਦੱਸਦਾ ਹੈ। ਮਹਾਰਾਜ ਸੁਣੀ ਜਾਂਦੇ ਆ। ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਕਿ ਮਹਾਰਾਜ ਨੇ ਜਦੋਂ ਘੱਲਿਆ, ਆਖਰ ਇੱਕ ਬਾਪ ਹੈ ਨਾ, ਮੇਰੀ ਫਿਰ ਬੇਨਤੀ ਹੈ, ਭਾਣੇ 'ਚ ਨੇ ਸਿੱਖ ਨੂੰ ਕਹਿੰਦੇ ਨੇ ਰੁੱਖ ਤੇ ਚੜ੍ਹ ਕੇ ਦੇਖ ਨੂਰਾ ਆਇਆ ਕਿ ਨਹੀਂ, ਨੂਰਾ ਆਇਆ ਕਿ ਨਹੀਂ। ਨੂਰਾ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਵੱਲ ਵੇਖ ਕੇ ਆਪਣੇ ਹੱਥਾਂ ਨਾਲ ਆਪਣਾ ਚਿਹਰਾ ਲੁਕਾ ਲੈਂਦਾ, ਉਹ ਫੇਸ ਨਹੀਂ ਕਰ ਸਕਦਾ। ਇਤਿਹਾਸ ਕਹਿੰਦਾ, ਉਹ ਕਹਿੰਦਾ ਮਹਾਰਾਜ ਇਹ ਕਿਹੋ ਜਿਹਾ ਦਿਨ ਛਿਪਦਾ ਪਿਆ ਜੇ ਸੂਰਜ। ਹਜ਼ੂਰ ਕਹਿਣ ਲੱਗੇ ਮੈਂ ਸ਼ਾਮਾਂ ਦੇ ਸੁਨੇਹੇ ਸੁਣਦਾ ਆਦੀ ਹਾਂ। ਪਿਤਾ ਦਾ ਸੀਸ ਆਇਆ, ਉਦਣ ਵੀ ਸ਼ਾਮ ਸੀ ਕੀਰਤਪੁਰ, ਸਵੇਰੇ ਉੱਥੇ ਆਇਆ। 8 ਪੋਹ ਨੂੰ ਸ਼ਾਮ ਸੀ ਜਦੋਂ ਜੁਝਾਰ ਸ਼ਹੀਦ ਹੋਏ। ਬੇਟੇ ਮੇਰੇ ਬਾਬਾ ਜੁਝਾਰ ਸਿੰਘ ਜੀ ਸਾਡੇ, ਤੂੰ ਦੱਸ। ਉਹਨੇ ਦੱਸਿਆ ਤੁਹਾਡੇ ਲਾਲਾ ਨੂੰ ਕੋਹ ਕੇ ਸ਼ਹੀਦ ਕਰ ਦਿੱਤਾ, ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ। ਸਤਿਗੁਰਾਂ ਨੇ, ਇਤਿਹਾਸ ਕਹਿੰਦਾ ਕਾਹੀ ਦਾ ਬੂਟਾ ਨਾਲ ਖੁਰਚੀ ਜਾ ਰਿਹਾ, ਐਵੇਂ ਨਹੀਂ ਸਭ ਕੁਝ ਗਿਆ ਇੱਥੋਂ। ਉਹਨਾਂ ਨੇ ਬੂਟਾ ਪੱਟ ਦਿੱਤਾ। ਸਿੱਖ ਬੈਰਾਗ 'ਚ ਸੱਚੀ ਮੁੱਚੀ ਰੋ ਰਹੇ ਸਨ, ਬੈਰਾਗ 'ਚ ਨਾਲ ਵੀਰ ਸੀ, ਬੂਟਾ ਪੱਟਿਆ। ਨੂਰੇ ਮਾਹੀ ਨੇ ਗੱਲ ਮੁਕਾਈ। ਹਜ਼ੂਰ ਨੇ ਕਿਹਾ ਲੈ ਅੱਜ ਜ਼ਾਲਮ ਰਾਜ ਦੀਆਂ ਜੜ੍ਹਾਂ ਪੱਟ ਦਿੱਤੀਆਂ ਮੇਰੇ ਪੁੱਤਰਾਂ ਨੇ। ਇਹ ਨਿਆਂ ਰਾਏ ਕੱਲੇ ਨੇ ਕਿਹਾ ਮੇਰਾ ਕੀ ਬਣੇਗਾ? ਕਹਿਣ ਲੱਗੇ ਤੂੰ ਗੁਰੂ ਕਾ ਸਿੱਖ ਹੈ। ਉਹਨਾਂ ਦੱਸਿਆ ਜੀ ਹਾਂ ਦਾ ਨਾਰਾ ਮਾਰਿਆ। ਹਜ਼ੂਰ ਨੇ ਕਿਹਾ ਉਹਦੀ ਜੜ ਖਰੀ ਰਹੇਗੀ। ਉਹਨਾਂ ਦੱਸਿਆ ਜੀ ਮੋਤੀ ਰਾਮ ਮਹਿਰਾ, ਯਾਦ ਰੱਖਿਓ ਮੈਂ ਅੱਗੇ ਬੇਨਤੀ ਕਰਨ ਲੱਗਾ, ਮੋਤੀ ਰਾਮ ਜੀ ਦਾ ਪਤਾ ਨਹੀਂ, ਉਹਨੇ ਤੇ ਦਿੱਤੀਆਂ ਮੋਹਰਾਂ, ਮੋਤੀ ਰਾਮ ਜੀ ਦਾ ਪਤਾ ਲੱਗਾ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਚ ਭੇਟ ਦਿੱਤਾ ਗਿਆ। ਜੇ ਇੱਕ ਇਤਿਹਾਸ ਪੜ੍ਹਿਆ ਮੋਤੀ ਰਾਮ ਬਾਰੇ, ਜੋ ਗੁਰੂ ਗੋਬਿੰਦ ਸਿੰਘ ਪਤਾ ਲੱਗਦਾ, ਕਹਿੰਦੇ ਨੇ ਮੋਤੀ ਰਾਮ ਨੇ ਬੜਾ ਪੁੰਨ ਕਮਾਇਆ ਹੈ। ਉਂਝ ਪੜ੍ਹਨੀ ਆ ਕਿ ਮੋਤੀ ਰਾਮ ਨੇ ਦੁੱਧ ਪਿਆਇਆ ਹੈ ਲਾਲਾਂ ਨੂੰ ਤੇ ਪੁੰਨ ਕਮਾਇਆ ਹੈ। ਅਗਲੇ ਕਹਿੰਦੇ ਨੇ ਸੱਚਖੰਡ 'ਚ ਮੈਂ ਮੋਤੀ ਰਾਮ ਦੇ ਕੋਲ ਹੋਵਾਂਗਾ, ਉਹਨੇ ਮੇਰੇ ਪੁੱਤਰਾਂ ਦੀ ਸੇਵਾ ਕੀਤੀ ਹੈ, ਉਹ ਸਾਡਾ ਸਿੱਖ ਹੈ। ਗੁਰਮੁਖੋ ਇੱਥੋਂ ਹਜ਼ੂਰ ਜਾਂਦੇ ਆ। ਥੋੜ੍ਹੀ ਜਿਹੀ ਬੇਨਤੀ ਸੁਣਿਓ, ਟੋਡਰਮਲ ਵੀ ਚਲਾ ਜਾਂਦਾ ਜੀ ਇੱਥੋਂ। ਇਹਦਾ ਮਤਲਬ 1710-12 ਜਦੋਂ ਬਾਬਾ ਜੀ ਆ ਰਹੇ, ਜੇ ਟੋਡਰਮਲ ਜਿਉਂਦਾ ਹੁੰਦਾ ਜ਼ਰੂਰ ਮਿਲਦਾ। ਬਾਬਾ ਬੰਦਾ ਸਿੰਘ ਬਹਾਦਰ ਉੱਥੋਂ ਚੱਲਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨ ਲੱਗਾ ਜਿਹੜੇ ਕਹਿੰਦੇ ਇਕੱਲੇ ਰੋਂਦੇ ਆ, ਨਹੀਂ ਪਿਆਰਿਓ, ਇਸ ਡੁੱਲੇ ਹੋਏ ਖੂਨ ਨੇ ਤਵਾਰੀਖ ਬਦਲ ਦਿੱਤੀ ਸੀ। ਬਾਬਾ ਬੰਦਾ ਸਿੰਘ ਬਹਾਦਰ ਚੱਲਦੇ ਆ, ਪੰਜ ਤੀਰ ਮਿਲਦੇ ਆ, ਸਿੰਘ ਮਿਲਦੇ ਆ, ਨਿਸ਼ਾਨ ਮਿਲਦੇ ਆ, ਪਰ ਬਦਕਿਸਮਤੀ ਸਾਡੀ ਕੌਮ ਦੀ, ਸਾਡੀ ਨਿੱਜੀ ਸਵਾਰਥਾਂ ਨੇ ਉਹਨੂੰ ਵੀ ਦਾਗੀ ਕਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਹੁੰਦੇ ਨੇ। ਸੰਤ ਰਾਮ ਉਦਾਸੀ ਦੀ ਉਹ ਗੱਲ, ਭਾਵੇਂ ਉਹਨੇ ਚਮਕੌਰ ਦੇ ਸਿੰਘਾਂ ਦਾ ਜੇਰਾ ਲਿਖਿਆ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋੜ ਵਿੱਚੋਂ ਸਾਰੇ ਕੱਢ ਲਵਾਂਗੇ ਗੀਤ ਤੇਰੇ।
ਅਸੀਂ ਇਸ ਕੱਚੀ ਚਮਕੌਰ ਦੀ ਗੜ੍ਹੀ ਅੱਗੇ ਮੂਹਰੇ, ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਕਿਲ੍ਹੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮਾਛੀਵਾੜੇ ਦੇ ਸੱਥਰ ਵਿੱਚੋਂ, ਗੁਰਮੁਖੋ ਸੁਣਿਓ, ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾਂ ਨਾ ਦਿੱਤਾ ਸੌਣ ਤੈਨੂੰ ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਬਾਬਾ ਬੰਦਾ ਸਿੰਘ ਬਹਾਦਰ ਉੱਥੋਂ ਚੱਲਦੇ ਨੇ, ਸੁਣੋ, ਬਾਬਾ ਬੰਦਾ ਸਿੰਘ ਬਹਾਦਰ ਚੱਲਦੇ ਨੇ, ਸੋਨੀਪਤ ਆਉਂਦੇ ਆ, ਦਿੱਲੀ ਲਬਾਣੇ ਸਿੱਖ ਟਾਂਡਿਆਂ ਵਾਲੇ ਪੈਸੇ ਦਿੰਦੇ ਆ। ਜਦੋਂ ਪਤਾ ਲੱਗਦਾ ਸਰਹੰਦ ਜਾ ਰਿਹਾ, ਉਹ ਪੈਸੇ ਦਿੰਦੇ ਆ ਜੀ ਦਿੱਲੀ। ਆ ਸੋਨੀਪਤ ਦੇ ਨੇੜੇ ਖੰਡਾ ਤੇ ਸਿਹਾਰੀ, ਇਸ ਪਿੰਡ ਖਲੋ ਕੇ ਆਵਾਜ਼ ਦਿੰਦੇ ਨੇ, ਤੁਸੀਂ ਮੇਰਾ ਸਾਥ ਦਿਓ, ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਆਹ ਹੈ ਸਿੱਖੀ ਦੀ ਬਖਸ਼ਿਸ਼। ਮੈਂ ਆਪ ਨੂੰ ਬੇਨਤੀ ਕਰਾਂ, ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਨੇ ਕੁੰਜਪੁਰਾ, ਚਲੋ ਸਮਾਣਾ, ਸੰਧੌਰਾ, ਚੱਪੜ ਚਿੜੀ ਦੇ ਮੈਦਾਨ 'ਚ ਗੁਰਮੁਖੋ ਸਰਹੰਦ ਦੇ ਸੁਣ ਕੇ ਤੇ ਸਿੱਖਾਂ ਦੇ ਅੰਦਰ ਜਿਵੇਂ ਭਾਂਬੜ ਮੱਚ ਜਾਂਦਾ ਸੀ ਜੀ। ਸਰਹੰਦ, ਗੁਰੂ ਮਾਰੀ ਸਰਹੰਦ। ਤੇ ਸਾਡੇ ਇਤਿਹਾਸ ਨੇ ਕਿਹਾ ਮੇਰੇ ਸਿੱਖ ਹੋਣਗੇ, ਇਹਦੀਆਂ ਇੱਟਾਂ ਪੱਟ ਕੇ ਪੰਜ ਪੰਜ ਦਰਿਆ ਵਿੱਚ ਸੱਟਿਆ ਕਰਨਗੇ। ਬਾਬਾ ਬੰਦਾ ਸਿੰਘ ਬਹਾਦਰ ਆਏ ਇਧਰ ਚੱਪੜ ਚਿੜੀ ਦੇ ਮੈਦਾਨ 'ਚ ਆਹਮਣਾ ਸਾਹਮਣਾ ਹੋਇਆ। ਮੈਂ ਆਪ ਨੂੰ ਬੇਨਤੀ ਕਰਾਂ, ਮਾਝਾ, ਦੁਆਬਾ, ਮਾਲਵਾ, ਇਹ ਹੈ ਸਿੱਖੀ ਦੀ ਚਿਣਗ। ਮੈਂ ਤਾਂ ਹੀ ਕਹਿਣਾ ਵੀ ਐਵੇਂ ਕਲਪੋ ਨਾ ਵੀ ਕੁਝ ਨਹੀਂ ਰਹਿ ਗਿਆ, ਸਭ ਕੁਝ ਖਤਮ ਹੋ ਗਿਆ। ਇੱਥੇ ਗੁਰੂ ਕੀ ਕਲਾ ਹੀ ਵਰਤਣੀ ਹੈ। ਇੱਥੇ ਆਹਮਣਾ ਸਾਹਮਣਾ ਹੋਇਆ ਸਰਦਾਰ ਫਤਿਹ ਸਿੰਘ ਨੇ ਸਜੋ ਸਾਹਮਣਾ ਹੁੰਦਾ ਹੈ ਆ ਸੱਜੇ ਪਾਸਿਓਂ ਵਜ਼ੀਰ ਖਾਂ ਚੜ੍ਹ ਕੇ ਆਇਆ, 80 ਸਾਲ ਦੀ ਉਮਰ ਸੀ ਉਹਦੀ, ਇਤਿਹਾਸ ਨੂੰ ਜੇ ਪੜ੍ਹੋ ਤੇ। ਉਹਨੇ ਪੂਰੇ ਜ਼ੋਰ ਨਾਲ ਮਾਰੀ ਤਲਵਾਰ, ਆ ਸੱਜਾ ਪਾਸਾ ਮੋਢਾ ਲੱਕ ਤੱਕ, ਇੱਥੋਂ ਤੱਕ ਵੱਢ ਕੇ ਪਰਾਂ ਸੱਟ ਦਿੱਤਾ। ਉਹਦਾ ਇੱਕ ਹਿੱਸਾ ਲਮਕ ਗਿਆ ਸੀ ਜੀ ਵਜ਼ੀਰ ਖਾਂ ਦਾ। ਸਿੱਖਾਂ ਜੈਕਾਰੇ ਛੱਡੇ, ਉਹਨਾਂ ਬਲਦਾਂ ਪਿੱਛੇ ਪਾ ਕੇ ਪੰਜਾਲੀ ਪਾਈ, ਬਲਦਾਂ ਪਿੱਛੇ ਪਾ ਕੇ ਇੱਥੇ ਆਏ ਆ ਜੀ। ਇੱਥੇ ਫਿਰ ਸੁੱਚਾ ਨੰਦ ਇਹ ਤਿਆਰੀ ਕਰ ਰਿਹਾ ਸੀ ਭੱਜਣ ਦੀ, ਇਹਨੂੰ ਫਿਰ ਪਕੜਿਆ ਗਿਆ। ਮੈਂ ਤਾਂ ਬੇਨਤੀ ਕਰਨ ਲੱਗਾ, ਇਹ ਜਿੱਥੇ ਅਸੀਂ ਬੈਠੇ ਹਾਂ ਇੱਥੇ ਬੜੀ ਬਖਸ਼ਿਸ਼ ਗਏ। ਉਹਨਾਂ ਜੋ ਜੰਨ ਦਿੱਤਾ, ਇਹਦੇ ਨੱਕ 'ਚ ਨਕੇਲ ਪਾਈ ਗਈ। ਸੁੱਚਾ ਨੰਦ ਦਾ ਨੱਕ 'ਚ ਪਾ ਕੇ ਰੱਸਾ, ਇਹਦੇ ਗਲ ਦੇ ਵਿੱਚ ਝੋਲੀ ਪਵਾਈ ਬਾਬਾ ਬੰਦਾ ਸਿੰਘ ਬਹਾਦਰ ਨੇ, ਤੂੰ ਘਰ ਘਰ ਵਿੱਚ ਮੰਗ। ਇਹ ਝੋਲੀ ਪਾ ਕੇ ਮੰਗਣ ਤੁਰਿਆ, ਲੋਕਾਂ ਨੇ ਇਹਦੇ ਸਿਰ 'ਚ ਗੰਢ ਸੁੱਟਿਆ। ਯਾਦ ਰੱਖਿਓ, ਸੁੱਚਾ ਨੰਦ ਦਾ ਪਰਿਵਾਰ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੇਤੂ ਜਰਨੈਲ ਬਣ ਕੇ ਆਏ। ਆਲੀ ਸਿੰਘ, ਮਾਲੀ ਸਿੰਘ, ਹਾਂਜੀ, ਉਹਨਾਂ ਨੂੰ ਪੁੱਛਦੇ ਨੇ ਕਿਹੜੀ ਥਾਂ ਹੈ। ਉਂਝ ਵੈਸੇ ਰਤਨ ਸਿੰਘ ਭੰਗੂ ਕਹਿੰਦਾ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵਜ਼ੀਰ ਖਾਨ ਡਰਦਾ ਸੀ। ਉਹ ਕਹਿੰਦਾ ਸੀ ਮੈਨੂੰ ਨੀਲੇ ਝੱਗਿਆਂ ਵਾਲੇ ਦਿਸਦੇ ਆ, ਮੈਨੂੰ ਸੌਣ ਨਹੀਂ ਦਿੰਦੇ, ਮੈਨੂੰ ਕਟਾਰਾਂ ਮਾਰਦੇ ਆ। ਤੇ ਕਪੂਰੇ ਨੇ, ਜਿਹੜਾ ਕਪੂਰਾ ਬਰਾੜ ਸੀ ਕੋਟਕਪੂਰੇ ਵਾਲਾ, ਉਹਨੇ ਫਿਰ ਕਿਹਾ ਤੂੰ ਜ਼ੁਲਮ ਕੀਤਾ, ਉਹਨਾਂ ਦੀ ਥਾਂ ਬਣਾ, ਤੈਨੂੰ ਚੈਨ ਨਾਲ ਨੀਂਦ ਪੈ ਸਕਦੀ ਹੈ।
ਪਹਿਲੀ ਥਾਂ ਆਪਾਂ ਅਸਲੀਅਤ ਇਹ ਜੇ, ਵਜ਼ੀਰ ਖਾਨ ਬਾਬਾ ਬੰਦਾ ਸਿੰਘ ਬਹਾਦਰ ਹੁੰਦੇ ਆ। ਮੈਂ ਕੱਲ੍ਹ ਵੀ ਕਿਹਾ ਜੀ, ਉਹਨਾਂ ਉਹ ਥਾਂ ਦੇਖੀ, ਏਡਾ ਵੱਡਾ ਰਾਠ ਬੰਦਾ ਜੀ, ਜੇਤੂ ਜਰਨੈਲ, ਜਦੋਂ ਨੀਹਾਂ ਦੇ ਕੋਲ ਆਇਆ ਨਾ, ਸੱਚੀ ਮੁੱਚੀ ਦੀਆਂ ਅੱਖਾਂ ਭਰ ਆਈਆਂ। ਸਾਡਾ ਇਤਿਹਾਸ ਕਹਿੰਦਾ, ਚਲੋ ਲਿਖਿਆ ਜੋਗੀ ਜੀ ਨੇ ਕਿ ਸਾਹਿਬਜ਼ਾਦੇ ਨੇ ਕਿਹਾ, हम जान दे के औरों की जानें बचा चले, सिक्खी की नींव हम है सरों पे उठा चले, गुरियाई का किस्सा जहां में बना चले, सिंहों की सल्तनत का पौधा लगा जकी चुक चले, गद्दी तो तख्त बस अब कौम पाएगी। ਕਿੱਡੀ ਵੱਡੀ ਰਾਜਸੀ ਸੋਚ ਸੀ। गद्दी तो तख्त बस अब कौम पाएगी, दुनिया में जालिमों का निशान तक मिटाएगी। जोगी जी, इसके बाद हुई थोड़ी देर थी, बस्ती सरहंद शहर की ईंटों का ढेर थी। ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਆ, ਉਹ ਥਾਂ ਜਿਹੜਾ ਜਿੱਥੇ ਆਪਾਂ ਮੱਥਾ ਟੇਕਣੇ ਆ ਜੀ, ਇਹ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਉੱਥੇ ਪੁੱਛਿਆ ਗਿਆ, ਇਹ ਥਾਂ ਬਣਾਇਆ। ਉਂਝ ਵੈਸੇ ਅੰਦਰੋਂ ਗੁਰਦੁਆਰੇ ਦੀ ਸ਼ਕਲ ਹੈ ਜੀ। ਮੇਰੀ ਫਿਰ ਬੇਨਤੀ ਸੁਣੋ, ਮੇਰੇ ਮਨ ਸੀ ਕੱਲ੍ਹ ਵੀ ਅੰਦਰੋਂ ਗੋਲਾਈ 'ਚ ਹੈ ਨਾ ਜੀ। ਯਾਦ ਰੱਖਿਓ, ਪੁਰਾਣੀ ਜਿਹੜੀ ਭਵਨ ਕਲਾ ਸੀ ਨਾ, ਤੁਸੀਂ ਨਨਕਾਣਾ ਸਾਹਿਬ ਜਾਓ, ਛੋਟਾ ਨਾ ਮਹਾਰਾਜ ਦਾ 25 ਏਕੜਾਂ 'ਚ ਤਰਨ ਤਾਰਨ ਤੇ ਬਿਲਡਿੰਗ ਦੀ ਬਣਤਰ ਦੇਖੀ, ਕਿਉਂਕਿ ਰੂਹਾਨੀਅਤ ਥਾਵਾਂ ਤੇ ਜਿੰਨੀ ਥੋੜੀ ਥਾਂ ਤੇ ਇਬਾਦਤ ਹੋਵੇ ਓਨਾ ਜ਼ਿਆਦਾ ਅਸਰ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਆਹ ਥਾਂ ਅਸੀਂ ਆਉਂਦੇ ਹਾਂ, ਇਹ ਸਥਾਨ ਸੀ, ਥੜਾ ਬਣ ਗਿਆ ਸੀ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਿਆ। ਪਹਿਲੀ ਗੱਲ ਤੇ ਸਰਹੰਦ ਲੈਣ ਨੂੰ ਤਿਆਰ ਹੀ ਕੋਈ ਨਹੀਂ ਸੀ ਜੀ, ਭਾਈ ਬਾਜ ਸਿੰਘ ਨੂੰ ਦਿੱਤਾ। ਚਲੋ ਸਮਾਂ ਆਇਆ, ਬਾਬਾ ਜੀ ਸ਼ਹੀਦ ਹੁੰਦੇ ਆ। ਉਸ ਤੋਂ ਬਾਅਦ ਇਹਦਾ ਹਾਕਮ ਜਿਹੜਾ ਭਾਈ ਬੁੱਢਾ ਸਿੰਘ ਬਣਦਾ ਹੈ, ਇਹ ਸੀ ਉਹਨਾਂ ਵਿੱਚੋਂ ਫਤਿਹ ਸਿੰਘ ਕਿਆਂ ਚੋਂ। ਉਸ ਤੋਂ ਬਾਅਦ ਆਲਾ ਸਿੰਘ ਜੀ ਨੂੰ ਖਰੀਦਦੇ ਆ, ਰਾਣੀ ਫਤਿਹ ਕੌਰ ਬੀਬੀ ਤੇ ਆਲਾ ਸਿੰਘ ਦਾ ਜਿਹੜਾ ਔਲਾਦ ਹੈ ਬਾਬਾ ਭਾਈ ਬੁੱਢਾ ਜੀ ਮੈਂ ਕਹਿ ਰਿਹਾ। ਉਹਨਾਂ ਤੋਂ ਬਾਅਦ ਫਿਰ ਜਦੋਂ ਉਸਾਰੀ ਹੁੰਦੀ ਹੈ ਇਹਦੀ, ਇੱਥੋਂ ਦੇ ਇਲਾਕੇ ਦੇ ਬਜ਼ੁਰਗਾਂ ਨੂੰ ਇਕੱਠਿਆਂ ਕੀਤਾ ਜਾਂਦਾ ਹੈ, ਯਾਦ ਰੱਖਿਓ। ਪਰ ਉਸ ਸਮੇਂ ਜੱਸਾ ਸਿੰਘ ਆਹਲੂਵਾਲੀਆ ਵੀ ਆਉਂਦਾ ਜੀ ਇੱਥੇ, ਕੁਝ ਕਿਲੇ ਬਚ ਗਏ ਸਨ। ਸਿੱਖਾਂ ਨੇ ਕਿਹਾ ਸੀ ਜਿੰਨੀ ਦੇਰ ਤੱਕ ਸਰਹੰਦ ਹਲ ਨਾ ਵਾਹਿਆ ਸਾਨੂੰ ਚੈਨ ਨਹੀਂ ਆਉਣਾ। ਆਹਲੂਵਾਲੀਆ ਸਰਦਾਰ ਇੱਥੇ ਹਲ ਵਾਹ ਕੇ ਜਾਂਦਾ ਜੀ ਖੋਤਿਆਂ ਨਾਲ, ਕਿਲੇ ਖੰਡਰਾਤ ਕਰ ਦਿੰਦਾ ਸਿੱਖ। ਇਸ ਥਾਂ ਦੇ ਉੱਤੇ ਫਿਰ ਮੈਂ ਇੱਕ ਹੋਰ ਬੇਨਤੀ ਕਰਾਂ, ਬਾਕੀ ਦਾ ਕੀ ਬਣਿਆ? ਤਕਰੀਬਨ 57 ਸਾਲ ਬਾਅਦ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ 57 ਸਾਲ ਬਾਅਦ ਸਿੱਖਾਂ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਸੱਚੀ ਮੁੱਚੀ ਹਥੌੜੇ ਮਾਰ ਮਾਰ ਕੇ ਚਰਬੀ ਬਾਹਰ ਕਰ ਦਿੱਤੀ ਸੀ। ਇਸ ਕਰਕੇ ਸਿੱਖਾਂ ਨੂੰ ਸਰਹੰਦ ਥੋੜਾ ਭੁੱਲਦੀ। ਮੈਂ ਤਾਂ ਅੱਜ ਇੱਕ ਪੱਖ ਇਹ ਰੱਖਣ ਲੱਗਾ ਵਾਂ ਵੀ ਕੱਲਾ ਬੈਰਾਗ ਨਹੀਂ, ਇਸ ਡੁੱਲੇ ਹੋਏ ਅਥਰੂ ਨੂੰ ਕਮਜ਼ੋਰੀ ਨਾ ਸਮਝੋ, ਇਹ ਡੁੱਲੇ ਹੋਏ ਅਥਰੂ ਸੱਚੀ ਮੁੱਚੀ ਅੱਗ ਦੇ ਸ਼ੋਲੇ ਬਣ ਗਏ ਸਨ। ਇਸ ਕਰਕੇ ਸਾਡੇ ਰੋਣੇ ਨੂੰ ਤੁਸੀਂ ਕਮਜ਼ੋਰੀ ਨਾ ਜਾਣੋ। ਉਸ ਵਕਤ ਆਪਣੇ ਜਿਹੜੇ ਜਾਨੀ ਖਾਂ ਮਾਨੀ ਖਾਂ ਕਿਲੇ 'ਚ ਰਹਿੰਦੇ ਸਨ ਮੋਰਿੰਡੇ, ਹਾਂਜੀ, ਤੇ ਘੜੂਵੇਂ ਦੇ ਦੋ ਸਰਦਾਰ ਸਨ, ਰਣ ਸਿੰਘ ਤੇ ਦਇਆ ਸਿੰਘ, ਉਹਨਾਂ ਨੂੰ ਪਤਾ ਸੀ ਇਹਦਾ। ਪਹਿਲਾਂ ਉਹਨਾਂ ਕਿਹਾ ਵੀ ਆਪਾਂ ਇਹਨੂੰ ਸੋਧੀਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿੰਦੇ ਚਲੋ ਰਹਿਣ ਦਿਓ। ਸਰਦਾਰ ਚਰਨ ਸਿੰਘ ਹੁਣ ਸਾਰੀ ਵਹੀਰ ਸੀ ਨਾ ਜੀ, ਉਹਨਾਂ ਕਿਹਾ ਰਹਿਣ ਦਿਓ। ਇਹਨਾਂ ਨੇ ਕਿਤੇ ਜਲ ਪੀਣ ਗਿਆ ਸਿੰਘ ਉੱਥੋਂ ਤੇ ਆਪਸ ਵਿੱਚ ਤਕਰਾਰ ਹੋਇਆ। ਉੱਥੇ ਫਿਰ ਮੈਂ ਸੰਖੇਪ ਕਹਿ ਰਿਹਾ, ਉੱਥੇ ਫਿਰ ਇਹ ਆਏ, ਇਹਨਾਂ ਨੇ ਦੋਨਾਂ ਨੂੰ ਪਕੜ ਕੇ ਘਣ ਮੰਗਾ ਕੇ ਨਾ ਜੀ ਵਿਧਾਨ, ਇਹਨਾਂ ਦੋਨਾਂ ਦੇ ਸਿਰ ਰੱਖ ਕੇ ਉੱਤੇ ਤੇ ਮਿੱਝ ਕਰ ਦਿੱਤੀ ਸੀ, ਬੱਚਿਆਂ ਸਮੇਤ ਇਹਨਾਂ ਨੂੰ ਖਾਇਆ ਜੀ ਉਹਨਾਂ। ਉਹ ਕਹਿੰਦੇ ਸਾਨੂੰ ਭੁੱਲ ਨਹੀਂ ਸਕਦਾ, ਭਾਵੇਂ 5 ਦਹਾਕੇ ਹੋ ਗਏ। ਉਸ ਤੋਂ ਬਾਅਦ ਮੈਂ ਫਿਰ ਬੇਨਤੀ ਕਰਾਂ, ਇਹ ਸਥਾਨ ਬਣਿਆ ਫਤਿਹਗੜ੍ਹ ਨਾਮ ਰੱਖਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਤੇ ਜੋਤੀ ਸਰੂਪ ਵੀ ਨਾਮ ਉਹਨਾਂ ਹੀ ਰੱਖਿਆ। ਜਿਹੜਾ ਜੋਤੀ ਸਰੂਪ ਨਾਂ ਸੀ ਕਹਿਣਾ, ਬਾਬਾ ਬੰਦਾ ਸਿੰਘ ਬਹਾਦਰ ਨਿਸ਼ਾਨ ਲਾਇਆ। ਉਸ ਤੋਂ ਬਾਅਦ ਮਹਾਰਾਜਾ ਨਰਿੰਦਰ ਸਿੰਘ ਆਏ, ਇਹ ਪਟਿਆਲੇ ਵਾਲੇ ਚੋਂ, ਉਹਨਾਂ ਨੇ ਇਹ ਗੁਰਦੁਆਰਾ ਸਾਹਿਬ ਆਪਣਾ thanda burj, ਬਬਾਨਗੜ੍ਹ, ਇਹ ਸਾਰੇ ਬਣਾ ਕੇ, ਜਦੋਂ ਸਾਰੇ ਬਣਾ ਰਹੇ ਸਨ, ਇੱਥੇ ਲਿਖਿਆ ਹੁੰਦਾ ਸੀ ਪਹਿਲਾਂ, ਪਤਾ ਹੁਣ ਤੇ ਨਹੀਂ, ਮਹਾਰਾਜਾ ਨਰਿੰਦਰ ਸਿੰਘ ਨੂੰ ਫਿਰ ਮਾਤਾ ਜੀ ਸੁਪਨੇ 'ਚ ਮਿਲੇ। ਸ਼ਾਇਦ ਇੱਥੋਂ ਦੇ ਸੱਜਣੋਂ ਪਤਾ ਹੋਣਾ, ਸੁਪਨੇ 'ਚ ਮਿਲੇ। ਉਹਨਾਂ ਕਿਹਾ ਤੁਸੀਂ ਨੀਹਾਂ ਵੀ ਬਣਾ ਦਿੱਤੀਆਂ, ਬੁਰਜ ਵੀ ਬਣਾ ਦਿੱਤਾ, ਸਾਡਾ ਬਾਹਰ ਵਾਲਾ ਥਾਂ ਜ਼ਰੂਰ ਬਣਾਓ ਜਿੱਥੇ ਸੰਸਕਾਰ ਕੀਤਾ ਗਿਆ ਸੀ। ਇਹ ਥਾਂ ਫਿਰ ਉਹਨਾਂ ਨੇ ਕਾਇਮ ਕੀਤੀ। ਮੈਂ ਤਾਂ ਬੇਨਤੀ ਕੀਤੀ, ਇਹ ਜੋਤੀ ਸਰੂਪ ਹੈ, ਫਿਰ ਹੈ ਇਹ ਜੁਮਲਾ ਫੈਜ਼ੇ ਨੂਰ ਹੈ ਇਕੱਠਾ ਜੋ ਸਰੂਪ ਹੈ। ਉਹਨਾਂ ਨੇ ਫਿਰ ਇਹ ਜਗ੍ਹਾ ਬਣਾਈ ਹੈ ਜਿਸ ਜਗ੍ਹਾ ਤੇ ਆਪੇ ਬੈਠਿਆ। ਹੁਣ ਅਗਲੀ ਗੱਲ, ਉਦੋਂ ਇਹ ਸਭਾ ਨਹੀਂ ਸਨ ਲੱਗਦੀਆਂ ਜੀ। ਇਹ ਸਭਾ ਕਦੋਂ ਸ਼ੁਰੂ ਹੋਈ? ਜਿਹੜੀ ਆਪਾਂ 3 ਦਿਨ ਮੇਲਾ ਪਹਿਲਾਂ ਨਹੀਂ ਸੀ ਸੰਗਤ ਆਉਣਾ, ਸਿੰਘ ਕੱਲ੍ਹ ਦਿਸ ਵੀ ਰਿਹਾ ਸੀ ਇੱਥੇ ਵੀ ਸਾਡੇ ਬਜ਼ੁਰਗ ਮਾਈਆਂ ਆਉਂਦੀਆਂ ਹੁੰਦੀਆਂ ਸਨ, ਚਿੱਟੇ ਕੱਪੜੇ ਦੁਪੱਟੇ ਲੈਣੇ, ਸਤਿਨਾਮ ਵਾਹਿਗੁਰੂ ਕਹਿ ਕੇ ਚਲੀਆਂ ਜਾਣਾ। ਇੱਕ ਫਿਰ ਸਾਡੇ ਗਿਆਨੀ ਠਾਕਰ ਸਿੰਘ ਜੀ ਹੋਏ ਆ। ਇਹਨਾਂ ਦਾ ਜਨਮ ਹੋਇਆ ਸੀ ਜੀ ਗਿਆਨੀ ਠਾਕੁਰ ਸਿੰਘ ਜੀ ਉਹਨਾਂ ਦਾ 1838 ਨੂੰ, ਤੇ ਇਹਨਾਂ ਦਾ ਚਲਾਣਾ ਹੋਇਆ ਸੀ 1943 ਨੂੰ। ਮੈਂ ਤਾਂ ਵੇਰਵਾ ਦੇ ਰਿਹਾ ਵੀ ਇਹ ਪੁਰਾਣੇ ਨੇ ਗਿਆਨੀ ਜੀ, ਇਹਨਾਂ ਦੀਆਂ ਕਿਤਾਬਾਂ ਬਹੁਤ ਕਮਾਲ ਦੀਆਂ ਪੜ੍ਹਨ ਵਾਲੀਆਂ ਨੇ। ਗੁਰਦੁਆਰਾ ਦਰਸ਼ਨ ਕਿਤਾਬ ਬਹੁਤ ਸੋਹਣੀ ਪੜ੍ਹਨ ਵਾਲੀ ਜੀ ਇਹਨਾਂ ਦੀ, ਗੁਰਧਾਮ ਦਰਸ਼ਨ। ਉਹਦੇ ਵਿੱਚ ਗਿਆਨੀ ਠਾਕੁਰ ਸਿੰਘ ਹੁਣੀ ਇੱਥੇ ਆਏ, 105 ਸਾਲ ਦੀ ਉਮਰ 'ਚੋਂ ਗਏ ਆ। ਉਹਨਾਂ ਦੇ ਮਨ 'ਚ ਆਇਆ ਵੀ ਗੁਰੂ ਗੋਬਿੰਦ ਸਿੰਘ ਦਾ ਥਾਂ ਤੇ ਇਕੱਠ ਨਾ ਹੋਵੇ। ਉਹਨਾਂ ਫਿਰ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਵੀ ਸਿੱਖੋ ਆਓ, 11, 12 ਤੇ 13 ਪੋਹ ਨੂੰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਆਪਾਂ ਮੱਥਾ ਟੇਕਣਾ। ਇਹ ਜਿਹੜੀ ਅੱਜ ਸਭਾ ਹੈ, ਇਹਦੀ ਸ਼ੁਰੂਆਤ ਗਿਆਨੀ ਠਾਕੁਰ ਸਿੰਘ ਹੋਣਾਂ ਕੀਤੀ ਹੈ। ਪਹਿਲੇ ਸਾਲ ਫਿਰ ਇਕੱਠ ਹੋਇਆ, ਰਾਜੇ ਮਹਾਰਾਜੇ ਆਏ, ਸੰਗਤਾਂ ਆਈਆਂ, ਗੁਰਮੁਖੋ ਉੱਥੇ ਦੀਵਾਨ ਸਜਿਆ। ਉਸ ਦੀਵਾਨ ਦੇ ਵਿੱਚ ਕੀਰਤਨ ਹੋਏ, ਕਥਾ ਹੋਈਆਂ, ਇਹ ਸਾਰੇ ਢਾਡੀ ਸਿੰਘ ਲੰਘੇ। ਉਸ ਦਿਨ ਤੋਂ ਬਾਅਦ ਅੱਜ ਤੱਕ ਤੁਸੀਂ ਦੇਖੋ ਦਿਨ ਬ ਦਿਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਥਾਂ ਤੇ ਜੈ ਜੈਕਾਰ ਹੋ ਰਹੀ ਹੈ। ਇਹ ਹੈ ਮੈਂ ਐਤਕੀ ਬੜਾ ਸੰਖੇਪ ਜਿਹਾ ਅਗਲੀ ਵਾਰੀ ਪੂਰੀ ਡਿਟੇਲ ਨਾਲ ਆਪਾਂ ਚੱਲਾਂਗੇ, ਕਿਹੜੀ ਕਿਹੜੀ ਥਾਂ ਤੇ ਕੀ ਕੀ ਹੋਇਆ, ਕਿਹੜੇ ਕਿਹੜੇ ਬੰਦੇ ਨੂੰ। ਤੇ ਸਰਹੰਦ ਜਿਹੜੀ ਹੈ ਇਹ ਸਿੱਖ ਭੁੱਲਦੇ ਨਹੀਂ। ਤੇ ਤੁਹਾਡੀ ਗੱਡੀ ਦੀ ਲਾਈਨ ਜਿਹੜੀ ਹੈ ਇਹਦੇ ਥੱਲੇ ਸਾਰਾ ਪੀ ਪੂ ਕੇ ਇੱਟਾਂ ਵਿਛਾਤੀਆਂ ਥੱਲੇ।
ਹਾਂਜੀ, ਮਹਾਰਾਜਾ ਮਹਿੰਦਰ ਸਿੰਘ ਹੁਣਾਂ ਨੇ ਇਹ ਵੇਚ ਦਿੱਤੀ ਸਾਰੀ ਜੀ। ਅਸੀਂ ਸਿਰਫ ਇਸ ਕਰਕੇ ਬੈਠੇ ਹਾਂ ਸਾਰੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ, ਜਿਨ੍ਹਾਂ ਨੂੰ ਇੰਨੇ ਦਿਨ ਤੋਂ ਯਾਦ ਕੀਤਾ। ਬਸ ਅਖੀਰ ਤੇ ਇੱਕੋ ਗੱਲ, ਸਮਾਂ ਕਾਫੀ ਜ਼ਿਆਦਾ ਹੋ ਗਿਆ। ਕਰਤਾਰ ਸਿੰਘ ਬਲੱਗਣ ਦੀ ਮੈਂ ਉਦੋਂ ਵੀ ਕਿਹਾ, ਉਹਦਾ ਗੀਤ ਸਿੰਘਾ ਸਾਰਾ ਟੋਟਲ ਇਹੀ ਹੈ। ਜੇ ਚੱਲਿਆ ਅਨੰਦਪੁਰ ਸ਼ਹਿਰ, ਸਿੰਘਾ ਜੇ ਚੱਲਿਆ ਅਨੰਦਪੁਰ ਸ਼ਹਿਰ, ਉੱਥੇ ਵਗਦੀ ਉਹ ਸਰਸਾ ਨਹਿਰ, ਆਖੀ ਤੈਨੂੰ ਪੈ ਜਾਏ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕੀਤਾ ਨਾਲ ਗੁਰਾਂ ਦੇ ਵੈਰ, ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਫਿਰ ਸ਼ਬਦ ਉਹ ਵਾਰ-ਵਾਰ ਕਹਿੰਦੇ, ਸਿੰਘਾ ਜੇ ਚੱਲਿਆ ਅਨੰਦਪੁਰ ਸ਼ਹਿਰ, ਉੱਥੇ ਵਗਦੀ ਉਹ ਸਰਸਾ ਨਹਿਰ, ਆਖੀ ਤੈਨੂੰ ਪੈ ਜਾਏ ਕਹਿਰ, ਗੁਰਾਂ ਨਾਲ ਤੂੰ ਕੀਤਾ ਵੈਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਚਮਕੌਰ, ਉੱਥੇ ਸੁੱਤੇ ਨੇ ਦੋ ਭੌਰ, ਧਰਤੀ ਚੁੰਮੀ ਕਰਕੇ ਗੌਰ, ਤੇਰੀ ਜਿੰਦੜੀ ਜਾਊ ਸੌਰ। ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਚੱਲਿਆ ਮਾਛੀਵਾੜੇ, ਉੱਥੇ ਆਖੀ ਕਰ ਕਰ ਹਾੜੇ, ਤੇਰੀ ਫੁੱਟ ਨੇ ਬਾਗ ਉਜਾੜੇ। ਉਹ ਸੁਣਿਓ ਇਸ ਗੱਲ ਨੂੰ, ਹੇ guru gobind singh ji, ਤੇਰੇ ਬਾਗ ਨੂੰ ਸਾਡੀ ਫੁੱਟ ਮਾਰ ਗਈ ਅੱਜ। ਇਹਦਾ ਮਤਲਬ ਉਹ ਕੌਮ ਦੀ ਤਰਾਸਦੀ ਕਹਿ ਰਿਹਾ। ਸਿੰਘਾ ਚੱਲਿਆ ਮਾਛੀਵਾੜੇ, ਉੱਥੇ ਆਖੀ ਕਰ ਕਰ ਹਾੜੇ, ਤੇਰੇ ਫੁੱਟ ਨੇ ਬਾਗ ਉਜਾੜੇ, ਤੇਰੇ ਬਾਝ ਨਾ ਮੁੱਕਣ ਪੁਆੜੇ, ਤੇਰੇ ਬਾਝ ਨਾ ਮੁੱਕਣ ਪੁਆੜੇ। ਕਲਗੀਧਰ ਦੀਆਂ ਪਾਈਏ ਬਾਤਾਂ, ਜਿੰਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਸਰਹੰਦ, ਆਪਾਂ ਇੱਥੇ ਆ ਗਏ ਹਾਂ। ਸਿੰਘਾ ਜੇ ਚੱਲਿਆ ਸਰਹੰਦ, ਉੱਥੇ ਸੁੱਤੇ ਨੇ ਦੋ ਚੰਦ, ਆ ਨੇ ਕਲਗੀ ਵਾਲੇ ਦੇ ਫਰਜ਼ੰਦ। ਮੇਰੀ ਫਿਰ ਬੇਨਤੀ ਹੈ, ਸਿੰਘਾ ਜੇ ਚੱਲਿਆ ਸਰਹੰਦ, ਉੱਥੇ ਸੁੱਤੇ ਨੇ ਦੋ ਚੰਦ, ਕਲਗੀ ਵਾਲੇ ਦੇ ਨੇ ਫਰਜ਼ੰਦ, ਦਰਸ਼ਨ ਪਾ ਕੇ ਹੋਈ ਆਨੰਦ। ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਬਸ ਅਸੀਂ ਉਹਦੀਆਂ ਬਾਤਾਂ ਪਾਉਣ ਆਏ ਸਾਂ ਜੀ।